ਇਹ ਹੁਣ ਰੇੜੀ ਤੇ ਆਈ ਆ ਬਾਈ, ਰੇੜੀ ਤੇ ਬੱਕਰੀ ਗਈ ਸਲਕ।
ਸੜਕ।
ਕੋਈ ਵੀ ਮੇਰਾ ਭੈਣ ਭਾਈ ਆ, ਇਹ ਬੰਦਾ ਕੋਈ ਵੀ ਰੇੜੀ ਤੇ ਬੱਕਰੀ ਨਾ ਲੈ ਕੇ ਆਓ।
ਠੀਕ ਆ।
ਬੱਕਰੀ ਦੇ ਹੱਥ ਪਾਉਣ ਨਾਲ ਬਾਈ ਅਣਜਾਣ ਬੰਦੇ ਦੇ ਬੱਚੇਦਾਨੀ ਪਾੜ ਜਾਂਦੀ ਆ।
ਹਾਂ।
ਕਿਉਂ ਬਾਈ? ਇਹ ਮੱਝ ਤਾਂ ਹੈ ਨਹੀਂ ਵਿਚਾਰੀ, ਜਿੱਡਾ ਕੁ ਪ੍ਰਮਾਤਮਾ ਨੇ ਇਹਨੂੰ ਸਰੀਰ ਦਿੱਤਾ ਉਨੀ ਕੁ ਇਹ ਉਨੀ ਕੁ ਸੰਤੁਸ਼ਟੀ ਰੱਖਦੀਆਂ ਨੇ ਇਹ।
ਹਾਂ। ਹੂੰ।
ਇਹ ਸਾਡੀ ਮਜਬੂਰੀ ਸੀ ਬਾਈ, ਇਹ ਨਾ ਸੋਚੇ ਕੋਈ ਬੰਦਾ ਵੀ ਅਸੀਂ ਧੱਕਾ ਕਰਤਾ ਜਾਂ ਉਹ ਕਰਤਾ।
ਹੂੰ।
ਇਹ ਬਾਪੂ ਨੂੰ ਪੁੱਛ ਕੇ ਅਸੀਂ ਬਾਪੂ ਦੀ ਸਹਿਮਤੀ ਨਾਲ ਫੇਰ ਬੱਕਰੀ ਸਵਾਈ ਆ ਇਹ।
ਨਹੀਂ ਨਹੀਂ, ਧੰਨਵਾਦ ਆ ਤੁਹਾਡਾ।
ਇਹ ਕਰਮ ਵਾਲੀ।
ਬੱਚੇ ਤਾਂ ਸਹੀ ਆ ਬੱਕਰੀ ਦੇ।
ਨਹੀਂ ਨਹੀਂ, ਹਜੇ ਤੱਕ
ਨਹੀਂ ਨਹੀਂ, ਬੱਚਿਆਂ ਦੀ ਤਾਂ ਉਹ ਆਇਆ ਫਿਰਦੀਆਂ ਨੇ, ਨਹੀਂ ਦੂਜੀ
ਉਹਦਾ ਦੂਜੀ ਆ, ਪਾਣੀ ਫੁੱਟਿਆ ਆ ਆ ਰਹੀ ਆ ਬੱਕਰੀ।
ਲਾਉਣ ਦੇ ਜ਼ੋਰ ਹਜੇ ਬੱਕਰੀ ਨੂੰ ਕੋਈ ਨਹੀਂ,
ਉਹ ਖੜ ਜਾ ਖੜ ਜਾ ਖੜ ਜਾ ਹਜੇ
ਕੋਈ ਨਹੀਂ, ਲਾਉਣ ਦੇ ਜ਼ੋਰ। ਸਹੀ ਆ ਬੱਕਰੀ, ਸਹੀ ਸੂੰਦੀ ਆ।
ਕੋਈ ਨਾ, ਸੂਣ ਦੇ ਹਜੇ ਕੱਚੀ ਆ, ਪੰਦਰਾਂ ਦਿਨ ਘੱਟੋ ਘੱਟ
ਨਹੀਂ, ਪੰਦਰਾਂ ਤਾਂ ਨਹੀਂ, ਪੰਜ ਸੱਤ ਕੁ ਦਿਨ ਹੀ ਫਰਕ ਆ।
ਹੈ।
ਹਾਂ, ਪੰਜ ਸੱਤ ਦਿਨਾਂ ਦਾ ਹੀ ਫਰਕ ਆ।
ਉਹ ਬਾਪੂ ਰੇੜੀ ਤੇ ਚੜਾਉਣ ਨਾਲ ਹੋਇਆ ਇਹ ਕੰਮ, ਰੇੜੀ ਤੇ ਸਲਕੀ ਆ ਇਹ, ਰੇੜੀ ਤੇ ਸਲਕ ਗਈ ਬੱਕਰੀ।
ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਹਾਂ, ਛਲਕ ਜਾਂਦਾ ਪਸ਼ੂ, ਛਲਕ ਜਾਂਦਾ। ਘਰੋਂ ਸੀਗੀ, ਘਰੇ ਸੀਗੀ। ਹੁਣ ਤਾਂ ਕਈ ਦਿਨ ਹੋ ਗਏ ਮਾਲ 'ਚ ਵੀ ਨਹੀਂ ਗਈ। ਬਾਈ ਜੂਗੀ ਕੋਈ
ਇੱਕ ਮਿੰਟ ਵੀਰੇ, ਇੱਕ ਮਿੰਟ ਇੱਕ ਮਿੰਟ ਦੇਖੀ ਮਾੜਾ ਜਿਹਾ।
ਬਾਈ ਓਏ।
ਨਹੀਂ, ਦੋਨੇ ਹੀ ਆ।
ਉਹ ਬਾਈ ਯਾਰ ਅਸੀਂ ਸਾਰੇ ਬੱਕਰੀਆਂ ਵਾਲੇ ਹੀ ਆ, ਕੋਈ ਉਹ ਨਹੀਂ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਕੀ ਗੁੱਸਾ ਮੰਨਦੇ ਆ?
ਅਸੀਂ ਇਹ ਸਾਡੇ ਬਾਪਾਂ ਵਰਗਾ, ਅਸੀਂ ਇਹਦਾ ਫਾਇਦਾ ਹੀ ਕਰਦੇ ਆ, ਅਸੀਂ ਇਹਦਾ ਨੁਕਸਾਨ ਨਹੀਂ ਕਰਦੇ।
ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਵਾਹ ਵੀ ਵਾਹ।
ਹਜੇ ਇੱਕ ਖੁਰਲੀ ਆ, ਬੱਚਾ ਵੀ ਹਜੇ ਸਹੀ ਨਹੀਂ ਹੈਗਾ ਬਾਹਰ। ਉਹ ਇੱਕ ਖੁਰਲੇ
ਕੋਈ ਗੱਲ ਨਹੀਂ, ਕੋਈ
ਫੜੀ ਕਾਲੇ ਮਾੜਾ ਜੀ, ਇਧਰੋਂ ਫੜ ਕੇ ਕੰਨ ਫੜੀ ਮਾੜਾ ਕੰਨ ਕੰਨ ਬਾਹਰ ਇਧਰ ਇਧਰ ਹੋ ਜਾ, ਇਧਰ ਹੋ ਜਾ,
ਮਾਲ ਵਾਲਿਆਂ ਨੂੰ ਵੱਧ ਪਤਾ ਹੁੰਦਾ ਜਿਹੜੇ ਪਸ਼ੂ ਰੱਖਦੇ ਆ।
ਦੇਖੀ ਮਾੜਾ ਜਿਹਾ ਕਾਲੇ, ਇੱਕੋ ਹੀ ਆਉਂਦੀ ਆ।
ਕੋਈ ਨਹੀਂ, ਸਵਾਦ ਕੁਛ ਨਹੀਂ ਤੇ ਅੱਖ ਨੂੰ
ਉਹ ਕੋਈ ਚੱਕਰ ਨਹੀਂ।
ਸਵਾ ਦਿਓ, ਸਵਾ ਦਿਓ, ਕੋਈ ਗੱਲ ਨਹੀਂ ਯਾਰ। ਨਹੀਂ, ਕੋਈ ਗੱਲ ਨਹੀਂ, ਸਵਾਓ ਯਾਰ ਵਿਚਾਰੇ
ਉਹ ਲੈ ਯਾਰ ਸਾਡਾ ਬਾਪਾਂ ਵਰਗਾ ਯਾਰ, ਅਸੀਂ ਨਹੀਂ
ਮੋੜੀ ਨਾ ਹੋਵੇ।
ਨਹੀਂ ਨਹੀਂ, ਸਹੀ ਗੱਲ ਹੈ ਬਾਈ।
ਜੇ ਮੰਡੀ 'ਚ ਨਹੀਂ ਇਹ ਬੰਦੇ ਕੰਮ ਆਉਣਗੇ ਫਿਰ ਆਉਣਗੇ ਕਿੱਥੇ?
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਵਾਹ ਵੀ ਵਾਹ।
ਜੇ ਉਰੇ ਇੱਕ ਮਿੰਟ ਬਾਈ, ਇੱਕ ਮਿੰਟ, ਜੇ ਉਰੇ ਨਹੀਂ ਮੰਡੀ 'ਚ ਕੰਮ ਆਵਾਂਗੇ ਫਿਰ ਇੱਥੇ ਇਹ ਕਾਰਾਗਰੀਆਂ ਦਾ ਫਾਇਦਾ ਕੀ ਆ?
ਨਹੀਂ ਨਹੀਂ, ਠੀਕ ਕੀ ਗੱਲ ਹੈ, ਠੀਕ ਹੈ, ਠੀਕ।
ਮਾੜਾ ਜਿਹਾ ਪੁੱਠਾ ਕਰ ਦੀ ਗਲੇ। ਆ ਜਾਓ ਕਰਮ ਵਾਲੀਏ।
ਇਹਦਾ ਬੱਚਾ ਵੀ ਇੱਕੋ ਹੀ ਲੱਗਦਾ ਹੈਗਾ ਹੋਰ।
ਇੱਕ ਮਿੰਟ ਦੇਖਦਾ, ਇੱਕ ਮਿੰਟ।
ਹੈਗਾ ਹੈਗਾ ਹੈਗਾ।
ਹੈਗਾ ਇੱਕ ਬੱਚਾ ਹੈਗਾ
ਬੱਚਾ ਤਾਂ ਹੋਊ, ਹੋਊਗਾ ਬੱਚਾ ਤਾਂ ਯਾਰ, ਬੱਚਾ ਤਾਂ ਅੱਗੇ ਵੀ ਦਊ।
ਹੈਗਾ ਯਾਰ, ਕਮਾਲ ਦੀ ਗੱਲ ਆ। ਹੈਗਾ
ਤਾਂ ਟੁੱਟੀ ਪਈ ਆ ਬੱਕਰੀ ਇੰਨੇ ਦੀ।
ਖੜਾ ਬੱਚਾ ਤਾਂ ਆਪਾਂ ਊਂ ਦੱਸਦਾ ਤੈਨੂੰ ਵੀ ਹਜੇ
ਨਹੀਂ, ਬੱਚਾ ਤਾਂ ਹੋਊਗਾ।
ਆ ਪਿਆ ਆ ਪਿਆ।
ਇੱਧਰਲੀ ਸਾਈਡ ਪਿਆ ਗਾ।
ਦੇਖੀ ਗਾਲੇ
ਆ ਗਿਆ, ਨੇੜੇ ਹੀ ਆ ਸੀ, ਨੇੜੇ ਹੀ ਆ ਬੱਚਾ।
ਆ ਗਿਆ,
ਗਾਸ ਦੇ ਮੜੀ ਇਧਰ ਆ ਗਿਆ ਉੱਪਰ, ਗਾਸ ਦੇ ਗਾਸ ਦੇ।
ਕੋਈ ਚੱਕਰ ਨਹੀਂ ਬਈ, ਪੁੱਠਾ ਪੁੱਠਾ, ਕੋਈ ਨਾ ਕੋਈ ਨਾ ਕੋਈ ਨਾ।
ਉੱਠਾਗਾ।
ਆਪਾਂ ਨੇ ਢਿੱਡ ਚੱਕਿਆ, ਢਿੱਡ ਕਰ ਨੂੰ।
ਤਾਂ ਹੀ ਬੱਕਰੀ।
ਪੁੱਠਾ ਕਰ ਦੇ ਕਾਲੇ ਮੜਾ।
ਬੱਕਰੀ ਸਹੀ ਦੇਣਾ ਤੇ ਲਿੱਸੀ ਕਰਕੇ ਸਹੀ ਨਹੀਂ।
ਮੈਂ ਆ ਗਿਆ ਬਸ ਧਰ ਦੇ।
ਜਿਹਦੇ ਪਾਣੀ ਉਹ ਨਹੀਂ ਮਿਆਂਗਦਾ ਬਸ।
ਲੈ ਬਾਪੂ।
ਹਾਂ, ਧੰਨਵਾਦ ਤੁਹਾਡਾ ਬਈ, ਧੰਨਵਾਦ।
ਓ ਬਾਪੂ ਧੰਨਵਾਦ ਤੇਰਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਵਾਹ ਵੀ ਵਾਹ।
ਤੇਰਾ
ਇਹਦਾ ਪੁੰਨ ਹੀ ਹੈ।
ਨਹੀਂ ਨਹੀਂ, ਕੋਈ ਗੱਲ
ਸ਼ੁਕਰ ਕਰ ਤੇਰੀ ਰੇੜੇ ਹੀ ਨਹੀਂ।
ਇਹਦਾ ਮੇਰੀ ਮੇਰੀ ਗੱਲ ਸੁਣ ਬਾਪੂ, ਕਾਰਨ ਕੀ ਹੁੰਦਾ ਇਹਦੇ
ਗੁਰਪ੍ਰੀਤ,
ਇੱਕ ਬੱਚਾ ਦਿੱਤਾ।
ਵਿੱਚ?
ਫੂਕ ਮਾਰਦੇ ਤੇ ਕੰਨ।
ਕੋਈ ਕੁਛ ਨਹੀਂ ਕਰਨ ਦੀ ਲੋੜ, ਕੋਈ ਕੁਛ ਕਰਨ ਦੀ ਲੋੜ ਨਹੀਂ।
ਨਾ ਨਾ ਨਾ, ਕੁਛ ਨਹੀਂ ਪੁੱਠਾ ਕਰਦੇ ਮੜਾ ਜਿਹਾ। ਬਾਪੂ, ਇਹਨੂੰ ਬੋਰੀ ਬੂਰੀ ਲਪੇਟ ਬੱਚੇ ਨੂੰ।
ਇਹਦਾ ਇਹਦਾ ਕੋਈ ਚੱਕਰ ਨਹੀਂ, ਲਪੇਟ ਦਿੰਨੇ ਆ, ਸਾਰਾ ਕੁਝ ਤੈਨੂੰ ਦੇ ਦਿੰਨੇ ਆ।
ਮੇਜਰ ਕੀ ਹੋ ਗਿਆ ਸੀ ਬਾਈ ਕਾਰਨ?
ਇਹ ਬਾਈ ਕਾਰਨ ਮੈਂ ਤੁਹਾਨੂੰ ਦੱਸਦਾ। ਆ ਜਾ ਬਾਪੂ, ਉਰੇ ਨੂੰ ਆ ਜਾਓ,
ਆਏ ਬਾਪੂ,
ਉਰੇ ਆ ਜਾਓ, ਆ ਜਾ ਕਾਲੇ ਉਰੇ। ਇਹ ਨਾ ਬਾਈ ਤਰਸੇਮ, ਇਹਦੇ ਹਜੇ ਸੱਤ ਅੱਠ ਦਿਨ ਰਹਿੰਦੇ ਨੇ ਬੱਕਰੀ ਸੂਣ ਦੇ।
ਠੀਕ ਆ।
ਇਹ ਮੈਂ ਹੋਰ ਵੀ ਮੇਰੇ ਭੈਣ ਭਾਈਆਂ ਨੂੰ ਅੱਜ ਇਹ ਕੰਮ ਤੋਂ ਸੀਖ ਮਿਲੂਗੀ।
ਹੂੰ
ਸੀਖ ਦਾ ਕਾਰਨ ਇਹ ਆ ਬਈ, ਇਹੀ ਆਪਣਾ ਰੁਜ਼ਗਾਰ ਆ, ਇਹੀ ਰੱਬ।
ਹਾਂ,
ਇਹ ਦੇਖ ਮੇਰੇ ਬਾਪਾਂ ਵਰਗਾ ਹੁਣ ਆਪਣਾ ਮੰਡੀਆਂ ਦੇ ਵਿੱਚ ਕੰਮ ਆਪਣੇ ਸਿੱਖੇ ਦਾ ਇਹੀ ਫਾਇਦਾ ਵੀ ਹਰ ਇੱਕ ਬੰਦੇ ਦੀ ਆਪਾਂ ਹੈਲਪ ਕਰੋ, ਠੀਕ ਆ।
ਠੀਕ। ਹੂੰ, ਜ਼ਰੂਰੀ ਵੀ ਹੈ।
ਹੁਣ ਇਹ ਕਾਰਨ ਕੀ ਹੋ ਗਿਆ ਇਹਦਾ ਸੂਣ ਦਾ? ਇਹ ਰੇਹੜੀ ਤੇ ਆਈ ਆ।
ਰੇਹੜੀ ਤੇ ਆਈ ਆ।
ਤੜਕੇ ਮੈਂ ਉੱਥੇ ਬੱਕਰੀ ਦੇਖੀ, ਇਹ ਬਾਪੂ ਦੇਖੀ ਸੀ ਨਾ, ਮੈਂ ਕੀ ਕਿਹਾ ਸੀਗਾ ਵੀ ਇਹ ਸੂਗੀ।
ਹਾਂ ਹਾਂ ਹਾਂ
ਹੂੰ,
ਬਾਪੂ ਕਹਿੰਦਾ ਹਜੇ ਇਹ ਦਸ ਦਿਨ ਨਹੀਂ ਸੂੰਦੀ।
ਠੀਕ ਹੈ।
ਬਾਪੂ ਮੈਂ ਕਿਹਾ ਮੈਂ ਤੈਨੂੰ ਉਮਰ ਚਾਹੇ ਮੇਰੀ ਘੱਟ ਆ, ਮੈਂ ਤੈਨੂੰ ਇੱਕ ਸੌ ਇੱਕ ਪਰਸੈਂਟ ਕਹਿਣਾ ਵੀ ਇਹ ਬੱਕਰੀ ਮੁੜ ਕੇ ਘਰੇ ਨਹੀਂ ਜਾਂਦੀ, ਇਹ ਅੱਜ ਮੰਡੀ 'ਚ ਸੂਗੀ।
ਹੂੰ ਹੂੰ,
ਬਾਪੂ ਨੂੰ ਮੈਂ ਇਹ ਗੱਲ ਕਹੀ ਤੀ, ਕਹੀ ਸੀ ਨਾ।
ਹਾਂ, ਕਹੀ ਸੀ ਜੀ, ਕਹੀ ਸੀ। ਹਾਂ
ਇਹ ਹੁਣ ਰੇਹੜੀ ਤੇ ਆਈ ਆ ਬਾਈ, ਰੇਹੜੀ ਤੇ ਬੱਕਰੀ ਗਈ ਸੜਕ।
ਸੜਕ।
ਕੋਈ ਵੀ ਮੇਰਾ ਭੈਣ ਭਾਈ ਆ, ਇਹ ਬੰਦਾ ਕੋਈ ਵੀ ਰੇਹੜੀ ਤੇ ਬੱਕਰੀ ਨਾ ਲੈ ਕੇ ਆਓ।
ਠੀਕ ਆ।
ਜੇ ਸੂਣ ਵਾਲੀ ਬੱਕਰੀ ਆ ਨਾ, ਉਹਨੂੰ ਘਰੇ ਰੱਖ ਲਓ,
ਜਿਹਦੇ ਪੰਦਰਾਂ ਦਿਨ ਰਹਿੰਦੇ ਨੇ।
ਹਾਂ।
ਪੰਦਰਾਂ ਦਿਨ ਰਹਿੰਦੇ ਨੇ ਜਿਹੜੀ, ਉਹਨੂੰ ਘਰੇ ਰੱਖ ਲਓ, ਸੂਪੂਗੀ ਕਰਮ ਵਾਲੀ, ਖਾਣੇ ਆਪਣੇ ਆਪਣੇ ਕਰਮ ਨੇ।
ਹਾਂ ਹਾਂ ਜੀ, ਹਾਂ।
ਹੂੰ,
ਲੈ ਕੇ ਆਉਣੀ ਆ ਤਾਂ ਟੈਂਪੂ 'ਚ ਲੈ ਕੇ ਆਓ, ਪਰ ਰੇਹੜੀ ਦੇ ਚੱਕਰਾਂ 'ਚ ਨਾ ਪਾਓ।
ਠੀਕ ਆ।
ਹੁਣ ਰੱਬ ਨਾ ਕਰੇ ਇਹ ਉਰੇ ਕੋਈ ਬੰਦਾ ਕਾਰੀਗਰ ਨਾ ਹੁੰਦਾ, ਮੋਸਟਲੀ ਨਹੀਂ ਤਾਂ ਮੰਡੀਆਂ ਦੇ ਵਿੱਚ ਹੁੰਦੇ ਹੀ ਨੇ।
ਹੂੰ ਹੂੰ
ਇਹ ਨਹੀਂ ਕਹਿੰਦੇ ਵੀ ਜੇ ਆਪਾਂ ਨਹੀਂ ਤੇ ਕੀ ਹੋਰ ਬੰਦਾ ਹੁੰਦਾ, ਕਾਰੀਗਰ ਤਾਂ ਬਹੁਤ ਨੇ।
ਹਾਂ,
ਪਰ ਇੱਕ ਗੱਲ ਆਇਆ ਵੀ ਇਹਦਾ ਇੱਕ ਬੱਚਾ ਸਿੱਧਾ ਤੇ ਇੱਕ ਪੁੱਠਾ ਤੇ।
ਕੋਈ ਹੱਥ ਪਾਉਂਦਾ ਵੀ ਨਹੀਂ ਛੇਤੀ, ਕੋਈ ਹੱਥ ਵੀ ਨਹੀਂ ਪਾਉਂਦਾ ਨਾ ਛੇਤੀ ਫਿਰ।
ਹਾਂ, ਇਹ ਟਾਈਮ ਤੋਂ ਅੱਠ ਦਿਨ ਪਹਿਲਾਂ ਸੂਈ ਆ ਬਸ।
ਹਾਂ,
ਇਹ ਹੱਥ ਨਾ ਪਾਉਣ ਦਾ ਕਾਰਨ ਪਤਾ ਕੀ ਹੁੰਦਾ? ਹੁਣ ਕਾਲਾ ਬਾਈ ਖੜਾ, ਮੈਂ ਅਸੀਂ ਰੋਜ਼ ਇਹ ਤਰਸੇਮ ਬਾਈ ਬੱਕਰੀਆਂ 'ਚ ਹੀ ਰਹਿਣਾ, ਕਿਉਂ ਬੱਕਰੀਆਂ 'ਚ ਜੰਮਿਆ, ਬੱਕਰੀਆਂ 'ਚ ਹੀ ਰਹਾਂਗੇ।
ਸਹੀ ਗੱਲ ਆ। ਹੂੰ
ਹੁਣ ਬੰਦਾ ਮਗਰੋਂ ਇਹਦੇ ਹੱਥ ਪਾ ਲੈਂਦਾ, ਬੱਚੇ ਪਏ ਨੇ ਸਾਰੇ ਅੱਗੇ।
ਹੂੰ ਹਾਂ
ਬੱਕਰੀ ਦੇ ਹੱਥ ਪਾਉਣ ਨਾਲ ਬਾਈ ਅਣਜਾਣ ਬੰਦੇ ਦੇ ਬੱਚੇ ਦਾ ਨਹੀਂ ਪਾੜ ਜਾਂਦੀ ਆ।
ਹਾਂ
ਕਿਉਂ ਬਾਈ? ਇਹ ਮੱਝ ਤਾਂ ਹੈ ਨਹੀਂ ਵਿਚਾਰੀ, ਜਿੱਡਾ ਕੁ ਪ੍ਰਮਾਤਮਾ ਨੇ ਇਹਨੂੰ ਸਰੀਰ ਦਿੱਤਾ ਉਨੀ ਕੁ ਇਹ ਉਨੀ ਕੁ ਸੰਤੁਸ਼ਟੀ ਰੱਖਦੀਆਂ ਨੇ ਇਹ।
ਹਾਂ। ਹੂੰ
ਜੇ ਹੁਣ ਇਹਨੂੰ ਆਪਾਂ ਇਹਦਾ ਢਿੱਡ ਉਰੋਂ ਚੱਕਿਆ ਅੱਗੇ ਵਾਸਤੇ ਵੀ ਕਿਸੇ ਦੀ ਵੀ ਕੋਈ ਵੀ ਆ, ਇਹਦਾ ਉਰੋਂ ਢਿੱਡ ਚੱਕ ਕੇ ਕਰਮ ਵਾਲੀ ਦਾ ਬੱਚੇ ਪਿੱਛੇ ਆ ਗਏ।
ਬੱਚੇ ਪਿੱਛੇ
ਹੂੰ
ਇਹ ਸਾਡੀ ਮਜਬੂਰੀ ਸੀ ਬਾਈ, ਇਹ ਨਾ ਸੋਚੇ ਕੋਈ ਬੰਦਾ ਵੀ ਅਸੀਂ ਧੱਕਾ ਕਰਤਾ ਜਾਂ ਉਹ ਕਰਤਾ।
ਨਹੀਂ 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 ਨਹੀਂ
ਹੂੰ
ਇਹ ਬਾਪੂ ਨੂੰ ਪੁੱਛ ਕੇ ਅਸੀਂ ਬਾਪੂ ਦੀ ਸਹਿਮਤੀ ਨਾਲ ਫੇਰ ਬੱਕਰੀ ਸਵਾਈ ਆ।
ਨਹੀਂ ਨਹੀਂ, ਠੀਕ।
ਇਹ ਇਹ ਕਰਮ ਵਾਲੀ ਜੇ ਨਾ ਸੂੰਦੀ ਨਾਲ ਤਾਂ ਇਹ ਨੁਕਸਾਨ ਤੀ, ਕਿਉਂ ਇੱਕ ਪਾਣੀ ਵਾਲਾ ਜਿਹੜਾ ਉਹ ਹੁੰਦਾ ਉਹ ਫੁੱਟ ਗਿਆ,
ਨਹੀਂ ਨਹੀਂ, ਧੰਨਵਾਦ ਆ ਤੁਹਾਡਾ।
ਉਹ ਫੁੱਟ ਗਿਆ ਸੀ।
ਟਾਂਡੀ ਫੁੱਟ ਗਈ ਦੀ।
ਪਟਾਂਡੀ ਫੁੱਟ ਗਈ। ਇੱਕ ਅੰਦਰਲੀ ਬੱਚਿਆਂ ਵਾਲੀ ਹੈਗੀ ਸੀ ਦੋ, ਠੀਕ ਆ।
ਕੋਈ ਨਹੀਂ।
ਇਹਦੇ ਹੁਣ ਜੇ ਨਾ ਇਹਨੂੰ ਬੱਚੇ ਚੱਕ ਕੇ ਅਸੀਂ ਹੁਣ ਅੱਗੇ ਵੀ ਜੋ ਕੋਈ ਵੀਡੀਓ ਦੇਖਦਾ ਬਾਈ ਮੇਰਾ, ਜੇ ਬੱਕਰੀ ਐਵੇਂ ਨਹੀਂ ਸੂੰਦੀ ਉਹਦਾ ਢਿੱਡ ਚੱਕ ਲਓ, ਢਿੱਡ ਚੱਕ ਕੇ ਬਾਈ ਬੱਚੇ ਮਗਰ ਆ ਜਾਣਗੇ।
ਅੱਛਾ। ਹੂੰ।
ਕਿਉਂ ਬੰਦੇ ਉੱਥੇ ਦੋ ਚਾਹੀਦੇ ਨੇ,
ਦੋ ਚਾਹੀਦੇ ਨੇ। ਠੀਕ ਆ।
ਦੋ ਨਹੀਂ ਚਾਹੀਦੇ। ਜਿਹੜਾ ਕਾਰੀਗਰ ਆ ਬੰਦਾ ਉਹ ਤਾਂ ਇਕੱਲਾ ਵੀ ਕਰ ਲੂਗਾ, ਪਰ ਜਿਹਨੂੰ ਨਹੀਂ ਪਤਾ ਉਹਨੂੰ ਤਾਂ ਦੋ ਬੰਦੇ।
ਹੂੰ।
ਅੱਗੇ ਵੀ ਮੇਰਾ ਭੈਣ ਭਾਈ ਜੇ ਕਿਸੇ ਦੀ ਘਰੇ ਬੱਕਰੀ ਨਹੀਂ ਸੂੰਦੀ, ਕੋਈ ਦਿੱਕਤ ਆ, ਉਹਦਾ ਢਿੱਡ ਚੱਕ ਲਓ।
ਠੀਕ ਆ।
ਢਿੱਡ ਚੱਕ ਕੇ ਨਾ ਬੱਚੇ ਬਾਈ ਪਿੱਛੇ ਆ ਜਾਣਗੇ, ਇਹਦੇ ਨਾਲ ਬੱਕਰੀ ਸਹੀ ਸੂਪੂ।
ਠੀਕ ਹੈ।
ਹੋਰ ਜੇ ਹੁਣ ਤੁਸੀਂ ਐ ਸੋਚ ਬਾਪੂ ਸੋਚੀ ਜਾਂਦਾ ਵੀ ਇਹਦੇ ਤਾਂ ਦਸ ਦਿਨ ਰਹਿੰਦੇ ਨੇ, ਉਹ ਫਿਰ ਬਾਈ ਬੱਚਿਆਂ ਦਾ ਨੁਕਸਾਨ ਹੋ ਜਾਂਦਾ।
ਠੀਕ ਆ। ਹੂੰ।
ਨਾਲੇ ਇਹ ਕਰਮ ਵਾਲੀਆਂ ਕਿਹੜਾ ਬੇਜ਼ਬਾਨ ਜਾਨਵਰ ਆ ਬਾਈ, ਠੀਕ ਆ, ਇਹਦਾ ਵੀ ਨੁਕਸਾਨ ਹੋਣਾ ਸੀਗਾ।
ਹਾਂ ਜੀ ਹਾਂ ਜੀ ਹਾਂ।
ਤੇ ਕਰਮ ਵਾਲੀ ਬਸ ਇਹ ਖੜੀ ਰਹੇ ਫੇਰ ਨਹੀਂ ਇਹ ਮਰਨ ਦਿੰਦੇ।
ਹਾਂ ਜੀ ਹਾਂ।
ਬਾਪੂ ਬਾਪੂ ਤੈਨੂੰ ਕਿਵੇਂ ਲੱਗਿਆ, ਠੀਕ ਲੱਗਿਆ ਸਾਡਾ ਕੰਮ?
ਨਹੀਂ ਨਹੀਂ, ਬਹੁਤ ਧੰਨਵਾਦ ਆ ਤੁਹਾਡਾ ਜੀ, ਧੰਨਵਾਦ ਆ ਤੁਹਾਡਾ।
ਬੱਚੇ ਕੀ ਕੀ ਆਏ ਨੇ? ਮੈਂ ਚਲ ਚੈੱਕ ਕਰ ਬੱਚੇ, ਚੈੱਕ ਕਰੀ ਕੀ ਕੀ ਨੇ ਬੱਚੇ।
ਬੱਚੇ ਬਾਈ ਹਜੇ ਚੈੱਕ ਕਰਦੇ ਨੇ, ਦੇਖਦੇ ਦੇਖਦਾ ਬਾਈ ਕੀ ਕੀ
ਬੱਚਾ ਪਹਿਲਾਂ ਤਾਂ ਬਹੁਤ ਤਕੜਾ ਹੈ, ਬੱਚਾ ਤਾਂ ਪਹਿਲਾਂ ਉਹਦਾ ਬਹੁਤ ਤਕੜਾ ਹੈ।
ਲੈ ਵੀ ਬੱਚੇ ਚੈੱਕ ਕਰੀਏ ਆਪਾਂ ਕੀ ਕੀ ਨੇ।
ਪਾਠਾ ਬਾਈ ਇੱਕ
ਆ ਇੱਕ ਪੱਠ
ਦੂਜਾ ਪਹਿਲਾ ਬੱਕਰਾ ਹੈ।
ਲੈ ਵੀ ਪੱਠ ਬੱਕਰਾ, ਲੈ ਵੀ
ਇੱਕ ਬਾਈ ਬੱਕਰਾ, ਪੱਠ ਬੱਕਰਾ ਨੇ ਬਾਈ,
ਬਾਪੂ ਲੈ ਰਾ।
ਜੈਡ ਬਲੈਕ ਨਾ ਜਮਾ।
ਜੈਡ ਬਲੈਕ। ਲੈ ਬਾਪੂ ਵਧਾਈਆਂ ਹੋ ਗਈਆਂ।
ਵਧਾਈ ਆ ਬਾਪੂ ਤੈਨੂੰ।
ਮੈਂ ਕਹਿੰਦਾ ਧੰਨਵਾਦ ਤੇਰਾ ਮਹਾਰਾਜ।
ਉਹ ਨਹੀਂ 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 ਬਾਪੂ, ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜਾਂ
ਨਹੀਂ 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 ਨਹੀਂ, ਕੋਈ ਗੱਲ ਨਹੀਂ।
ਲੈ ਵੀ।
ਹੈਂ, ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜਾਂ।
ਮੈਂ ਤਾਂ ਤੁਹਾਡਾ ਧੰਨਵਾਦ। ਕਾਇ ਸੂਏ ਸੂਪੀ ਮੈਂ ਸਵਾਈ ਨਹੀਂ,
ਨਹੀਂ ਨਹੀਂ ਹਾਂ ਨਹੀਂ ਨਹੀਂ ਨਹੀਂ
ਅੱਛਾ।
ਮੈਂ ਮੰਗਾ ਜ਼ਰੂਰ ਸਵਾਉਣਾ
ਠੀਕ ਆ।
ਹੂੰ ਹੂੰ ਕਾਰ
ਤੇ ਪਰ ਮੈਂ ਬੱਕਰੀ ਨਹੀਂ ਸਵਾਈ।
ਠੀਕ ਆ।
ਕਾਰਨ ਇਹਦੇ ਚ ਬਾਪੂ ਤੈਨੂੰ ਇਹ ਸਵਾਉਣ ਦੀ ਲੋੜ ਵੀ ਨਹੀਂ ਪੈਣੀ ਸੀ,
ਹਾਂ
ਹੂੰ।
ਇਹ ਰੇੜੀ 'ਚ ਜੇ ਨਾ ਚੜ੍ਹਦੀ।
ਹਾਂ, ਉਹੀ ਸਵਾਉਂਦਾ ਸੀ ਮੁੰਡਾ ਜਿਹਦੇ ਨਾਲ
ਆਏ ਰੇੜੀ ਕਰਕੇ ਹੋ ਗਿਆ ਸਾਰਾ ਕੁਝ।
ਹਾਂ ਰੇੜੀ ਰੇੜੀ ਦੇ ਕਾਰਨ ਹੋ ਗਿਆ, ਹੋਰ ਇਹਦਾ ਕੋਈ ਕਾਰਨ ਨਹੀਂ ਸੀ।
ਰਲਦੀ ਸੀ। ਹਾਂ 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 ਹਾਂ। ਨਹੀਂ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ।
ਬਾਕੀ ਕਰਮ ਵਾਲੀ ਚਲੋ ਸੇਵਾ
ਹਾਂ ਹਾਂ,
ਚਲੋ ਠੀਕ ਆ ਮੇਜਰ ਬਾਈ,
ਹੋਊਗੀ। ਹਾਂ ਓਕੇ।
ਤੁਸੀਂ ਸੇਵਾ ਦੱਸੋ ਕੋਈ
ਧੰਨਵਾਦ ਬਾਈ।
ਉਹ ਬਾਪੂ ਤੇਰਾ ਧੰਨਵਾਦ ਆ, ਤੁਹਾਡਾ ਪਿਆਰ ਆ ਬਸ,
ਜੇ ਕੋਈ ਸਾਡੇ ਕਰਨ ਵਾਲੀ ਆ ਦੱਸ ਦਿਓ। ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਤੰਦਰੁਸਤੀ ਦੇ।
ਲੈ ਵੀ ਬੱਕਰੀ ਸੂਪੀ ਬਈ, ਬੱਚੇ ਦਿਖਾ ਦੇ ਇਹਨੂੰ, ਤੰਦਰੁਸਤ ਨੇ ਬੱਚੇ ਦੋਨੀ।
ਤੁਹਾਡਾ ਪਿਆਰ, ਪਿਆਰ ਦੇ ਸਦਕਾ ਅਸੀਂ ਜੁੜੇ ਹੋਏ ਆ। ਬੱਚੇ ਬਾਈ ਦੋਨੇ ਤੰਦਰੁਸਤ ਨੇ।
ਲੈ ਵੀ ਦੇਖ ਸਕਦਾ।
ਖੰਡ ਲਿਆ ਲੰਗਰ ਤੋਂ ਥੋੜੀ ਜਿਹੀ
ਲਿਆਉਣਾ ਲਿਆਉਣਾ
ਲੈ ਵੀ
ਪਾ ਦੇ ਉਹਨਾਂ ਦੇ।
ਲਿਆਉਣਾ ਲਿਆਉਣਾ।
ਕੋਈ ਨਾ ਕੋਈ ਨਾ ਕੋਈ ਨਾ,
ਤੰਦਰੁਸਤ ਨੇ ਬਈ ਬੱਚੇ, ਦੇਖ ਸਕਦੇ, ਇੱਕ ਪੱਠ ਇੱਕ ਬੱਕਰਾ ਹਨਾ।
ਥੋੜੀ ਜਿਹੀ ਬਾਪੂ ਖੰਡ ਮੰਗਾ ਲਾ।
ਲਹਿਰਾ ਬੇਗਾ Bakra Mandi ਤੇ ਖੜੇ ਸੀਗੇ ਬਈ।
ਆ ਜਾਓ, ਬੋਰੀ ਦੇ ਚੱਕ
ਜਾਣਕਾਰੀ ਕਿਵੇਂ ਲੱਗੀ ਬਈ ਕਮੈਂਟ ਜ਼ਰੂਰ ਕਰ ਦਿਓ ਨਾ।
ਬੋਰੀ ਪਈ ਆ।
ਧੰਨਵਾਦ।